ਵੈਕੁਰਜੀ ਦਾ ਖਾਲਸਾ ਵੈਕੁਰਜੀ ਕੀ ਫਤਿਹ ਇਹ ਪ੍ਰੈਸ ਕਾਨਫਰੰਸ ਜੋਲ ਸਾਹਿਬ ਨੇ ਸਾਰਾ ਤੁਹਾਨੂੰ ਦੱਸੀ ਦਿੱਤਾ ਗਿਆ ਮੇਰਾ ਗੜਾ ਖਰਾਬ ਹੁੰਦੇ ਵਜ੍ਹਾ ਇਸ ਕਰਕੇ ਮੈਂ ਨਹੀਂ ਸੁਬੰਦ ਨਹੀਂ ਕਰ ਸਕਿਆ ਪਰ ਅਸੀਂ ਖਾਲਸਾ ਜੀ ਹੁਣਾਂ ਦੇ ਜਿਹੜੀਆਂ ਇਹਨਾਂ ਦੇ ਸਵਾਮਾ ਪਹਿਲਾਂ ਵੀ ਇਹਨਾਂ ਨੇ ਜਦੋਂ ਅੰਮ੍ਰਿਤਪਾਲ ਹੁਣੀ ਇੱਥੇ ਆਏ ਆ ਉਦੋਂ ਤੋਂ ਹੀ ਉਹਨਾਂ ਦਾ ਬੜਾ ਸਹਿਯੋਗ ਕਰਦੇ ਰਹੇ ਆ ਬੜੀ ਉਹਨਾਂ ਦੀ ਗੱਲ ਨੂੰ ਅੱਗੇ ਲੈ ਕੇ ਜਾਂਦੇ ਰਹੇ ਆ ਤੇ ਹੁਣ ਅਸੀਂ ਇਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਰਹੇ ਆ ਕਿ ਤੁਸੀਂ ਜਿਹੜੀ ਇਹ ਜਿਹੜਾ ਪਾਰਟੀ ਦਾ ਪਾਲਿਸੀ ਪ੍ਰੋਗਰਾਮ ਆ ਜੋ ਵੀ ਪਾਰਟੀ ਦੀਆਂ ਗਤੀਵਿਧੀਆਂ ਉਹਨਾਂ ਨੂੰ ਆਪਾਂ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹ ਖਾਲਸਾ ਜੀ ਉਹਨਾਂ ਨੂੰ ਹੋਰ ਖਾਲਸਾ ਜੀ ਉਹਨਾਂ ਦੇ ਨਾਲ ਚਾਰ ਹੋਰ ਬੁਲਾ ਰਿਆ ਨੂੰ ਵੀ ਸੇਵਾ ਦਿੱਤੀ ਗਈ ਆ ਤੇ ਜਿਹੜੇ ਤਾਂ ਕਿ ਅਸੀਂ ਪੰਜਾਬ ਦੀ ਜਿਹੜੀ ਗੱਲ ਆ ਜਾਂ ਜਿਹੜੀ ਸਾਡੀ ਪਾਰਟੀ ਦੀ ਗੱਲ ਪੰਜਾਬ ਦੇ ਪ੍ਰਤੀ ਜੋ ਆ ਹਾਕੋ ਕੋਕੂ ਕੋ ਲੁੱਟੇ ਜਾ ਰਹੇ ਆ ਜੋ ਪੰਜਾਬ ਦੇ ਲੋਕਾਂ 'ਤੇ ਤਸ਼ੱਦਦ ਹੋ ਰਿਹਾ ਉਹਨੂੰ ਰੋਕਣ ਵਾਸਤੇ ਅਸੀਂ ਸਾਰੇ ਜਣੇ ਵੱਡੇ ਕਬੱਡਾ ਕਾਫਲਾ ਬਣਾ ਕੇ ਬੜੇ ਐਕਸਪੀਰੀਅੰਸ ਲੋਕਾਂ ਨੂੰ ਨਾਲ ਲੈ ਕੇ ਤੇ ਅਸੀਂ ਚੱਲੀਏ ਤੇ ਜੋ ਇਹ ਜੋ ਕੁਝ ਪੰਜਾਬ ਦੇ ਲੋਕਾਂ ਨਾਲ ਵਾਪਰਿਆ ਉਹਨੂੰ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਤਸ਼ੱਦਦ ਕੀਤਾ ਜਾ ਰਿਹਾ ਉਹਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ 2023 ਦੀ ਚੌਂ ਲੜੀ ਹੋਵੇ ਤਾਂ ਦੇਖਾਂ ਹਾਂ ਸੋ ਜੀ ਨੇ ਅਸੀਂ ਸਾਰੀ ਪਾਰਟੀ ਦਾ ਮਤਲਬ ਇਹ ਪਾਰਟੀਆਂ ਸੇ ਰਾਜਨੀਤਿਕ ਪਾਰਟੀ ਬਣਾਈਆਂ ਤੇ ਇਹਦੇ ਵਾਸਤੇ ਸਾਰੀਆਂ ਜੋੜਾ ਅਸੀਂ ਲੜਾਂਗੇ ਸਰੋਨੀ ਕਮੇਟੀ ਵੀ ਅਸੀਂ ਲੜਾਂਗੇ ਵਿਧਾਨ ਸਭਾ ਚ ਵੀ ਹੋਣਾ ਵੀ ਲੜੀਆਂ ਜਾਣਗੀਆਂ 2027 ਚ ਖਾਲਸਾ ਜੀ ਚੋਂ ਲੜਾਈਏ ਜੇ ਇਹ ਠੀਕ ਹੈ ਉਦੋਂ ਜਿੱਦਾਂ ਤੇ ਹਾਲਾਤ ਹੋਣਗੇ ਖਾਲਸਾ ਸਾਰੇ ਬੰਦਿਆਂ ਨੂੰ ਐਕਸਪੀਰੀਅੰਸ ਹੈ ਖਾਲਸਾ ਜੀ ਹੋਣੀ ਵੀ ਸਾਰਿਆਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਬੰਦੇ ਵੀ ਕੈਪੇਬਲ ਹੋਣਗੇ ਉਹਨਾਂ ਨੂੰ ਅਸੀਂ ਚੰਗੇ ਯੋਗਮੰਦਿਆਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਅੱਜ ਅੱਜ ਅਮਰਪਾਲ ਜੀ ਦੇ ਪੁੱਤ ਆ ਜਾਈ ਨੇ ਤੇ 21 ਸਨੇਹ ਹਲਿਕ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯਾਦ ਦੇ ਭਾਈ ਅਮਰਪਾਲ ਸਿੰਘ ਖਾਲਸਾ ਜਿਹੜੇ ਹੈਗੇ ਆ ਉਹ ਇੱਥੇ ਆਏ ਨੇ ਪੰਜਾਬ ਦੇ ਵਿੱਚ ਤੇ ਉਹਨਾਂ ਨੇ ਬਹੀਰ ਚਲਾਈ ਖਾਲਸਾ ਬਹੀਰ ਚਲਾਈ ਨਸ਼ਿਆਂ ਦੇ ਖਿਲਾਫ ਮੁਹੰਮ ਸ਼ੁਰੂ ਕਰੀ ਤੇ ਬੜੀ ਵੱਡੀ ਜਿਹੜੀ ਆ ਧਾਰਮਿਕ ਲਹਿਰ ਚਲਾਈ ਉਸ ਸਮੇਂ ਤੋਂ ਪਹਿਲੇ ਦਿਨ ਤੋਂ ਹੀ ਮੈਂ ਉਹਨਾਂ ਨਾਲ ਰਿਹਾ ਤੇ ਰੋਡੇ ਤੋਂ ਸ਼ੁਰੂ ਕਰੀ ਹੈ ਉੱਥੇ ਵੀ ਮੌਜੂਦ ਸੀ ਮੈਂ ਰੋਡੇ ਵੀ ਇਹ ਕਿਹਾ ਸੀ ਤਾਂ ਕਿ ਜਿਹੜੀ ਸੰਤ ਜਰਨੈਲ ਸਿੰਘ ਭੰਡਰਾਂ ਵਾਲੇ ਆ 20ਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਹੈ ਜਿਨ੍ਹਾਂ ਦੀ ਸੰਗਤ ਦਾ ਮੈਂ ਆਨੰਦ ਮਾਨਿਆ ਤੇ ਉਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਜਗਿੰਦਰ ਸਿੰਘ ਜਿਹੜੇ ਮੇਰੇ ਸਿਆਸੀ ਤੌਰ ਤੇ ਮੇਰੇ ਜਿਹੜੇ ਹੈਗੇ ਉਹ ਮਾਰਗਦਰਸ਼ਕ ਰਹੇ ਨੇ ਤੇ ਸਭ ਤੋਂ ਸੇ ਉਹ ਰਹੇ ਨੇ ਉਹਨਾਂ ਦੀ ਸੰਗਤ ਦਾ ਵੀ ਆਨੰਦ ਮਾਣਿਆ ਮੈਂ ਕਿਹਾ ਸੀ ਕਿ ਸੰਤ ਜਰਨਲਿਸਟ ਭੰਡਰਾਂ ਵਾਲੇ ਦੀ ਰੂਹ ਜਿਹੜੀ ਹੈ ਉਹ ਭਾਈ ਅਮਰਤਪਾਲ ਸਿੰਘ ਦੇ ਵਿੱਚ ਪ੍ਰਵੇਸ਼ ਕਰ ਗਈ ਤੇ ਸੰਤ ਜਰਨਲਿਸਟ ਭੰਡਰਾਂ ਵਾਲਿਆਂ ਨੇ ਜਿਹੜੀ ਲੜਾਈ ਜਿਹੜੀ ਸੀ ਜਿੱਥੇ ਛੱਡੀ ਸੀ ਉਸ ਤੋਂ ਅੱਗੇ ਜਿਹੜੀ ਆ ਭਾਈ ਅਮਰਤਪਾਲ ਸਿੰਘ ਉਸ ਲੜਾਈ ਨੂੰ ਚਲਾ ਰਹੇ ਨੇ ਸੋ ਉਹਨਾਂ ਦਾ ਸਤਿਕਾਰ ਜਿਹੜਾ ਹੈ অতি ਸਤਿਕਾਰ ਹੈ ਉਹਨਾਂ ਦੇ ਨਾਲ ਵਫਾਦਾਰੀ ਜਿਹੜੀ ਆ ਉਹ ਸ਼ੁਰੂ ਤੋਂ ਪਹਿਲੇ ਦਿਨ ਤੋਂ ਮੇਰੀ ਵਫਾਦਾਰੀ ਉਹਨਾਂ ਦੇ ਨਾਲ ਹੈ ਤੇ ਸਾਡੀ ਬਹੁਤ ਹੀ ਸਤਿਕਾਰਯੋਗ ਜਿਹੜੀ ਹਸਤੀ ਹੈ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਬਾਪੂ ਤਰਸੇਮ ਸਿੰਘ ਜੀ ਜਿਹੜੇ ਹੈਗੇ ਆ ਇਹ ਹੁਣ ਪਾਰਟੀ ਨੂੰ ਚਲਾ ਰਹੇ ਹੈ ਤੇ ਪਾਰਟੀ ਦੇ ਵਿੱਚ ਜੋ ਵੀ ਡਿਸਪੀਸਪਲਨ ਹੈ ਜੋ ਵੀ ਅਨੁਸ਼ਾਸਨ ਹੈ ਮੈਂ ਉਸ ਨੂੰ 100% ਨਹੀਂ 101% ਨਵਾ ਹੁਜੂ ਹੁਕਮੇ ਦੇਣਗੇ ਸਰਦਾਰਤਰ ਸैम ਸਿੰਘ ਜੀ ਤੇ ਉਹ ਹੁਕਮ ਜਿਹੜਾ ਹੈ ਹਰ ਕੀਮਤ ਤੇ ਜਿਹੜਾ ਹੈ ਉਹ ਮੰਨਿਆ ਜਾਊਗਾ ਤੇ ਇਹਨਾਂ ਦਾ ਮੈਂ ਬਹੁਤ ਧੰਨਵਾਦੀ ਆ ਕਿ ਇੱਥੇ ਪਧਾਰੇ ਨੇ ਤੇ ਮੈਨੂੰ ਇਹ ਜਿਹੜੀ ਹੈ ਜ਼ਿੰਮੇਵਾਰੀ ਸੌਂਪੀ ਆ ਬਲਾਰੇ ਦੀ ਜ਼ਿੰਮੇਵਾਰੀ ਸੌਂਪੀ ਆ ਇਹਨਾਂ ਨੇ ਸਰਦਾਰ ਸਾਹਿਬ ਨੇ ਤੇ ਅਨੁਸ਼ਾਸਨ ਦੇ ਵਿੱਚ ਰਹਿਣਾ ਸਭ ਤੋਂ ਜ਼ਰੂਰੀ ਹੈ ਪਾਰਟੀ ਤਾਂ ਹੀ ਜਿਹੜੀ ਆ ਉਹ ਅੱਗੇ ਵੱਧ ਸਕਦੀ ਹੈ ਚੜਦੀ ਧਲਾ ਵੱਲ ਜਾਂ ਸਕਦੀ ਹੈ ਜੇ ਅਨੁਸ਼ਾਸਨ ਰੱਖਿਆ ਜੇ ਉਹ 2027 ਦੇ ਵਿੱਚ ਇਹ ਗੱਲ ਪੱਕੀ ਹੈ ਉਸ ਦੇ ਵਿੱਚ ਕੋਈ ਸਵਾਲੀਆ ਕਿਨ ਨਹੀਂ ਲਾਇਆ ਜਾ ਸਕਦਾ ਕਿ ਭਾਈ ਅਮਰਪਾਲ ਸਿੰਘ ਖਾਲਸਾ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਤੈ ਹੋ ਚੁਪਿਆ ਤੇ ਸੰਜਤ ਨੇ ਤੈ ਕਰਤਾ ਇਸ ਦੇ ਵਿੱਚ ਕੋਈ ਦੋ ਰਾਵਾਂ ਜਿਹੜੀਆਂ ਹੈ ਉਹ ਨਹੀਂ ਹੋ ਸਕਦੀਆਂ ਤੇ ਸਰਦਾਰ ਪਰਮਜੀਤ ਸਿੰਘ ਯੋਹਲ ਜਿਹੜੇ ਕਿ ਇੰਗਲੈਂਡ ਦੇ ਵਿੱਚ ਆਪਣੀ ਬਹੁਤ ਵੱਡਾ ਜਿਹੜਾ ਸੀ ਇਹ ਵਪਾਰ ਛੱਡ ਕੇ bizness ਛੱਡ ਕੇ ਇੱਥੇ ਆਏ ਨੇ ਤੇ ਪੰਥ ਦੀ ਸੇਵਾ ਦੇ ਵਿੱਚ ਲੱਗੇ ਨੇ ਤੇ chief coordinator ਦੇ ਤੌਰ ਤੇ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਇਹ ਵੀ ਅੱਜ ਇੱਥੇ ਪਧਾਰੇ ਨੇ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਜੀ 2027 ਦੇ ਦੋਨੋਂ ਪਾਰਟੀਆਂ ਇਲੈਕਸ਼ਨ ਲੜਵੀਆਂ ਤਕਰੀਬ ਚਾਹ ਦੇਖੋ ਜੀ ਗੱਲ ਇਹ ਹੁੰਦੀ ਹੈ ਕਿ ਇਲੈਕਸ਼ਨ ਲੜਾਉਣਾ ਨਾਲ ਲੜਾਉਣਾ ਜਿਹੜਾ ਹੈ ਉਹ ਪਾਰਟੀ ਦਾ ਵਿਚਾਰ ਹੁੰਦਾ ਹੈ ਉਸ ਦੇ ਵਿੱਚ ਮੈਂ ਨਹੀਂ ਐਲਾਨ ਕਰਨਾ ਹੁੰਦਾ ਉਹ ਐਲਾਨ ਜਿਹੜਾ ਜੋਦ ਸਮੇਂ ਤੇ ਜਿਹੜਾ ਹੈ ਉਹ ਸਰਦਾਰ ਤਰਸੇਮ ਸਿੰਘ ਜੀ ਨੇ ਕਰਨਾ ਜਿਹੜਾ ਇਹਨਾਂ ਦਾ ਹੁਕਮ ਹੋਊਗਾ ਪਾਰਟੀ ਦਾ ਹੁਕਮ ਹੋਊਗਾ ਤੇ ਉਹ ਮੈਂ ਹਰ ਹਾਲਤ ਦੇ ਵਿੱਚ ਤੇ ਹਰ ਹੀਲੇ ਜਿਹੜਾ ਉਹ ਪ੍ਰਵਾਨ ਚ